ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਵਿਸ਼ਾਲ ਕੁਮਾਰ, ਤੁਸੀਂ ਦੇਖ ਰਹੇ ਹੋ MUKTSAR DI DHAMK ਨਿਊਜ਼। ਅਸੀਂ ਅੱਜ ਪਹੁੰਚੇ ਹਾਂ ਮਲੋਟ ਸ਼ਹਿਰ ਦੇ ਵਿੱਚ ਕ੍ਰਿਸ਼ਨ ਕੁਮਾਰ ਜੀ ਦੀ ਦੁਕਾਨ ਤੇ, ਜਿਹੜੇ ਕਿ ਜਿਨ੍ਹਾਂ ਦੇ ਬੇਟੇ ਮੰਡੀ ਦੇ ਪ੍ਰਧਾਨ ਨੇ। ਆਓ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਲੁਧਿਆਣਾ ਵਿੱਚ ਜਿਹੜੀ ਜਿੱਤ ਹੋਈ ਹੈ ਆਪ ਪਾਰਟੀ ਦੀ, ਉਹ ਸਾਡੇ ਮੁੱਖ ਮੰਤਰੀ ਦੀ ਮਿਹਨਤ ਅਤੇ ਪਾਰਟੀ ਦੀ ਮਿਹਨਤ, ਜੋ ਉਹਨਾਂ ਨੇ ਕੰਮ ਕੀਤੇ ਹਨ, ਜੋ ਲੋਕਾਂ ਨੂੰ ਮਿਲੇ, ਹਰ ਪਬਲਿਕ ਦੇ ਵਿੱਚ ਗਏ, ਜਿੱਥੇ ਜਾਂਦਾ ਉਹ ਲੀਡਰ ਦਾ ਹੀ ਵੋਟ ਪੈਂਦੇ ਆ। ਇਸ ਵਾਸਤੇ ਮੈਂ ਸਾਰਿਆਂ ਨੂੰ ਵਧਾਈ ਦਿੰਦਾ। ਆਮ ਆਦਮੀ ਪਾਰਟੀ ਨੇ ਜਿਹੜਾ ਜਿੱਤ ਹੋਈ ਹੈ, ਇਹ ਜਿੱਤ ਸਾਡੇ ਲੋਕਲ ਮੰਤਰੀ ਡਾਕਟਰ ਬਲਜੀਤ ਕੌਰ ਜੀ ਅਤੇ ਮੁੱਖ ਮੰਤਰੀ ਸਾਹਿਬ, ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ। ਇਹਨਾਂ ਦੀ ਸਦਕਾ, ਇਹਨਾਂ ਦੀ ਮਿਹਨਤ ਇਹ ਰਿਜ਼ਲਟ ਹੋਇਆ।
ਸਰ, ਮੰਤਰੀ ਸਾਹਿਬ ਨੇ ਮਿਹਨਤ ਬਹੁਤ ਕੀਤੀ ਉੱਥੇ ਜਾ ਕੇ ਗਲੀ ਦੇ।
ਦੇਖੋ ਜੀ, ਮਿਹਨਤ ਤਾਂ ਕਰਨੀ ਪੈਂਦੀ ਹੈ, ਕੋਈ ਕੰਮ ਹੋਵੇ। ਮਿਹਨਤ ਬਿਨਾਂ ਤਾਂ ਕੋਈ ਕੰਮ ਵੀ ਨਹੀਂ ਚੱਲਦਾ। ਮਿਹਨਤ ਦੀ ਤੁਹਾਨੂੰ ਸਫਲਤਾ ਮਿਲਦੀ ਹੈ, ਜਦੋਂ ਕਾਮਯਾਬੀ ਮਿਲਦੀ ਹੈ, ਉਹ ਵਕਤ ਦੱਸਦਾ ਹੈ। ਤੇ ਜਿਹੜੀ ਇਹ ਜਿੱਤ ਹੋਈ ਹੈ, ਇਹ ਮਿਹਨਤ ਦਾ ਹੀ ਫਲ ਹੈ।
ਸਰ, ਕੀ ਕਹਿਣਾ ਚਾਹੋਗੇ ਲੁਧਿਆਣਾ ਨਿਵਾਸੀਆਂ ਨੂੰ ਤੁਸੀਂ? ਲੁਧਿਆਣਾ ਨਿਵਾਸੀਆਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਲੁਧਿਆਣਾ ਵਾਸੀਆਂ ਨੂੰ ਤਾਂ ਇਹ ਬੇਨਤੀ ਹੈ ਕਿ ਇਕੱਠੇ ਹੋ ਕੇ ਚੱਲਣ ਅਤੇ ਜਿਹੜਾ ਲੋਕਲ ਜਿੱਤ ਹੋਈ ਹੈ, ਉਹਨਾਂ ਤੋਂ ਆਪਣੇ ਕੰਮ ਲੈਣ, ਡਿਵੈਲਪਮੈਂਟ ਹੋਵੇ ਸ਼ਹਿਰ ਦੀ, ਸ਼ਹਿਰ ਦੀ ਕੋਈ ਵੀ ਸਮੱਸਿਆ ਹੈ, ਉਹ ਰਲ ਮਿਲ ਕੇ ਹੱਲ ਕਰਨ। ਤੇ ਅੱਗੇ ਇਲੈਕਸ਼ਨ ਆ ਰਹੇ ਨੇ ਪੰਜਾਬ ਦੇ ਵੀ, ਸਾਲ ਡੇਢ ਸਾਲ ਬਾਅਦ, ਅਗਰ ਇੱਥੇ ਇਕੱਠ ਦਿਖਾਉਣਗੇ, ਮਿਹਨਤ ਕਰਨਗੇ ਤਾਂ ਕਾਮਯਾਬੀ ਮਿਲੂਗੀ, ਨਹੀਂ ਬਾਕੀ ਪਰਮਾਤਮਾ ਜਾਣਦਾ ਕੀ ਹੋਣਾ ਹੈ। ਇਸ ਵਾਸਤੇ ਇਕੱਠ ਤੇ ਮਿਹਨਤ ਬਹੁਤ ਜ਼ਰੂਰੀ ਹੈ।
ਸ਼੍ਰੀ ਮੁਕਤਸਰ ਸਾਹਿਬ ਤੋਂ ਨਿਤਿਨ ਕੈਮਰਾਮੈਨ ਦੇ ਨਾਲ ਵਿਸ਼ਾਲ ਕੁਮਾਰ ਦੀ ਰਿਪੋਰਟ।